ਅੱਠ ਸਾਲ ਦਾ ਪੁੱਤਰ ਹੈ, ਛੇ ਸਾਲ ਦੀ ਧੀ ਹੈ। ਕਰਜ਼ਾ ਵੀ ਸੀਗਾ ਸਿਰ ਤੇ, ਖੇਤਾਂ 'ਚ ਸਪਰੇਅ ਕਰਨ ਨੂੰ ਗਏ ਸੀਗੇ, ਦਵਾਈ ਖੁਦ ਨੂੰ ਚੜ ਗਈ ਤੇ ਆਪਣੀ ਜਾਨ ਚਲੀ ਗਈ।
ਛੇ ਸਾਲ ਦੀ ਕੁੜੀ ਆ, ਅੱਠ ਸਾਲਾਂ ਦਾ ਲੜਕਾ ਜੀ। ਇਹ ਸਪਰੇਅ ਕਰਨ ਗਿਆ ਸਵੇਰੀ, ਸ਼ਾਮ ਨੂੰ ਇਹਨਾਂ ਦੇ ਫਾਦਰ ਸਾਹਿਬ ਗਏ ਖੇਤ 'ਚ ਗੇੜਾ ਮਾਰਨ, ਖਾਲਸੇ ਡਿੱਗਿਆ ਪਿਆ ਸੀ। ਆਯੁਸ਼ਮਾਨ ਕਾਰਡ ਚਲਾਇਆ ਜਿਹੜੇ ਸਰਕਾਰਾਂ ਨੇ, ਕੋਈ ਆਯੁਸ਼ਮਾਨ ਨਹੀਂ ਸਾਡਾ ਚੱਲਿਆ। ਘੱਟੋ ਘੱਟ ਦੋ ਲੱਖ ਰੁਪਈਆ ਡਾਕਟਰ ਨੇ ਵਸੂਲਿਆ ਸਾਡੇ ਤੋਂ, ਸਾਡਾ ਫਿਰ ਵੀ ਨਹੀਂ ਬਚਿਆ।
ਕਿਹੜੇ ਹਸਪਤਾਲ ਗਏ ਸੀ?
ਅਸੀਂ ਪਹਿਲਾਂ ਤਾਂ ਲੈ ਕੇ ਗਏ ਜੀ ਖਾਲਸਾ ਕਾਲਜ ਲਵੇ ਪ੍ਰਾਈਮ ਹਸਪਤਾਲ ਆ ਜੀ, ਉੱਥੇ ਰੱਖੇ ਦੋ ਤਿੰਨ ਦਿਨ, ਫਿਰ ਅਮਰ 'ਚ ਵੀ ਲੈ ਕੇ ਗਏ।
ਹੂੰ ਇਹ ਇਹ ਕਿੱਥੇ ਰਹਿੰਦੇ ਸੀਗੇ?
ਇਹ ਸਨੌਰ ਸਨੌਰ ਰਹਿੰਦੇ ਸੀ।
ਅੱਛਾ, ਤੇ ਅਮਰ ਹਸਪੀਟਲ ਕਿੱਥੇ, ਉੱਥੇ ਹੀ ਹੈ?
ਹਾਂਜੀ ਹਾਂ। ਆਮਰਾ ਪਟਿਆਲਾ ਜੀ।
ਕਿਹੜੀ ਫਸਲ ਬੀਜੀ ਹੋਈ ਸੀ ਤੇ ਸਪਰੇ?
ਝੋਨੇ ਤੇ ਸਪਰੇਅ ਕਰਦਾ ਵੀਰ ਜੀ, ਝੋਨੇ ਨੂੰ ਪੰਜ ਸੱਤ ਦਿਨਾਂ ਨੂੰ ਇਹਦਾ ਵੱਢਣ ਵਾਲਾ ਝੋਨਾ ਵੀ ਆ ਜੀ। ਛੇ ਕਿੱਲੇ ਪੈਲੀ ਦੇ ਠੇਕੇ ਤੇ ਲਈ ਦੀ, ਤਿੰਨ ਚਾਰ ਕਿੱਲੇ ਘਰ ਦੇ ਨੇ ਜੀ।
ਹਾਂ।
ਇਹਦਾ ਸਰਕਾਰਾਂ ਨੂੰ ਐਂ ਕਹਿੰਦਾ ਵੀ ਇਹਨਾਂ ਦਾ ਹਿੱਲਾ ਕਰਿਆ ਜਾਵੇ, ਜਿਹੜਾ ਕਰਜ਼ਾ ਕੁਰਜ਼ਾ ਉਹ ਮਾਫ ਕੀਤਾ ਜਾਵੇ। ਕਿੱਥੇ ਤਾਂ ਉਹਨਾਂ ਨੇ ਮੋਢਿਆਂ ਦੇ ਅਰਥੀ ਚੁੱਕਣੀ ਸੀ, ਕਿੱਥੇ ਹੁਣ ਬਾਪ ਅਰਥੀ ਚੁੱਕ ਕੇ ਲੈ ਕੇ ਗਿਆ ਜੀ ਮੋਢਿਆਂ ਤੇ।
ਸੋ ਅਕਸਰ ਜਦੋਂ ਕਿਸੇ ਕਿਸਾਨ ਦੀ ਮੌਤ ਹੁੰਦੀ ਹੈ ਤਾਂ ਗੱਲ ਕੀ ਸਾਹਮਣੇ ਆਉਂਦੀ ਹੈ ਬਈ ਕਰਜ਼ਾ ਸਿਰ ਚੜ ਗਿਆ ਸੀ, ਉਹ ਫਾਹਾ ਲੈ ਗਿਆ। ਨਹੀਂ, ਹਮੇਸ਼ਾ ਐਵੇਂ ਨਹੀਂ ਹੁੰਦਾ, ਹੋਰ ਵੀ ਕਈ ਕਾਰਨ ਹੁੰਦੇ ਨੇ ਕਿ ਕਿਸਾਨ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਅਜਿਹੇ ਹੀ ਇੱਕ ਨੌਜਵਾਨ ਕਿਸਾਨ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਗੁਰਵਿੰਦਰ ਸਿੰਘ। ਇੱਕੀ ਨਵੰਬਰ ਉੱਨੀ ਸੌ ਅਠਾਸੀ ਨੂੰ ਜਨਮ ਹੋਇਆ ਸੀ, ਤੇਈ ਅਗਸਤ ਵੀਹ ਸੌ ਚੌਵੀ, ਭਾਵ ਹਲੇ ਮੋਟਾ ਮੋਟਾ ਲਾਈਏ ਦਸ ਪੰਦਰਾਂ ਦਿਨ ਹੀ ਹੋਏ ਨੇ ਇਹਨਾਂ ਨੂੰ ਜਹਾਨ ਤੋਂ ਗਿਆ। ਅਠਾਸੀ ਦੇ ਹਿਸਾਬ ਨਾਲ ਚੱਲੀਏ ਤਾਂ ਪੈਂਤੀ ਛੱਤੀ ਸਾਲ ਮੁੰਡੇ ਦੀ ਉਮਰ ਸੀ, ਵਿਆਹਿਆ ਸੀ, ਪਰਿਵਾਰ 'ਚ ਕੌਣ ਕੌਣ ਬਚਿਆ, ਕਹਾਣੀ ਕੀ ਵਾਪਰੀ ਜਾਣਦੇ ਹਾਂ। ਭਾਈ ਸਾਹਿਬ, ਇਹ ਤੁਸੀਂ ਕਿੱਥੋਂ ਆਏ ਹੋ?
ਸਨੌਰ ਬਲਾਕ ਚੋਂ ਆਇਆ ਜੀ, ਜ਼ਿਲ੍ਹਾ ਪਟਿਆਲਾ ਵੀਰ ਜੀ।
ਜ਼ਿਲ੍ਹਾ? ਤੁਹਾਡਾ ਨਾਮ?
ਭਗਵਾਨ ਸਿੰਘ ਆ ਜੀ।
ਅੱਛਾ, ਇਹ ਗੁਰਵਿੰਦਰ ਤੁਹਾਡਾ ਕੀ ਲੱਗਦਾ ਸੀ?
ਇਹ ਸਾਡੂ ਸਾਹਿਬ ਲੱਗਦੇ ਸੀ।
ਅੱਛਾ,
ਹਾਂਜੀ, ਇਹ ਸਭ ਤੋਂ ਛੋਟੇ ਛੇ ਭੈਣਾਂ ਸੀ।
ਤੁਹਾਡੀ ਘਰ ਵਾਲੀ?
ਹਾਂਜੀ, ਛੇ ਭੈਣਾਂ, ਸਭ ਤੋਂ ਛੋਟਾ ਸੀ ਇਹ।
ਅੱਛਾ,
ਛੇ ਸਾਲ ਦੀ ਕੁੜੀ ਆ, ਅੱਠ ਸਾਲਾਂ ਦਾ ਲੜਕਾ ਜੀ। ਇਹ ਸਪਰੇਅ ਕਰਨ ਗਿਆ ਸਵੇਰੀ, ਸ਼ਾਮ ਨੂੰ ਇਹਨਾਂ ਦੇ ਫਾਦਰ ਸਾਹਿਬ ਗਏ ਖੇਤ 'ਚ ਗੇੜਾ ਮਾਰਨ, ਖਾਲਸੇ ਡਿੱਗਿਆ ਪਿਆ ਸੀ। ਚਲੋ ਇਹਨਾਂ ਦੇ ਫੋਨ ਫੋਨ ਬੰਦ ਹੋ ਗਏ, ਅਸੀਂ ਫੋਨ ਕਰਿਆ, ਸਾਨੂੰ ਇੱਕ ਦਿਨ ਬਾਅਦ ਵਿੱਚ ਪਤਾ ਲੱਗਿਆ ਜਦੋਂ ਹਸਪਤਾਲ ਚ ਲੈ ਕੇ ਚਲੇ ਗਏ। ਉਹਦੇ ਬਾਅਦ ਆਯੁਸ਼ਮਾਨ ਕਾਰਡ ਚਲਾਇਆ ਜਿਹੜੇ ਸਰਕਾਰਾਂ ਨੇ, ਕੋਈ ਆਯੁਸ਼ਮਾਨ ਨਹੀਂ ਸਾਡਾ ਚੱਲਿਆ। ਘੱਟੋ ਘੱਟ ਦੋ ਲੱਖ ਰੁਪਈਆ ਡਾਕਟਰ ਨੇ ਵਸੂਲਿਆ ਸਾਡੇ ਤੋਂ, ਸਾਡਾ ਫਿਰ ਵੀ ਨਹੀਂ ਬਚਿਆ।
ਕਿਹੜੇ ਹਸਪਤਾਲ ਗਏ ਸੀ?
ਅਸੀਂ ਪਹਿਲਾਂ ਤਾਂ ਲੈ ਕੇ ਗਏ ਜੀ ਖਾਲਸਾ ਕਾਲਜ ਲਵੇ ਪ੍ਰਾਈਮ ਹਸਪਤਾਲ ਆ ਜੀ, ਉੱਥੇ ਰੱਖੇ ਦੋ ਤਿੰਨ ਦਿਨ, ਫਿਰ ਅਮਰ 'ਚ ਵੀ ਲੈ ਕੇ ਗਏ।
ਹੂੰ ਇਹ ਇਹ ਕਿੱਥੇ ਰਹਿੰਦੇ ਸੀਗੇ?
ਇਹ ਸਨੌਰ ਸਨੌਰ ਰਹਿੰਦੇ ਸੀ।
ਅੱਛਾ, ਤੇ ਅਮਰ ਹਸਪੀਟਲ ਕਿੱਥੇ, ਉੱਥੇ ਹੀ ਹੈ?
ਹਾਂਜੀ ਹਾਂ। ਆਮਰਾ ਪਟਿਆਲਾ ਜੀ।
ਅੱਛਾ, ਤੇ ਮਤਲਬ ਕੀ ਦਵਾਈ ਚੜ ਗਈ ਤਾਂ ਮੌਤ ਹੋਈ?
ਹਾਂਜੀ ਹਾਂ। ਦਵਾਈ ਚੜੀ ਆ ਵੀਰ ਜੀ। ਇਹਨਾਂ ਦੇ ਫਾਦਰ ਸਾਹਿਬ ਗਏ ਸੀ, ਫਾਦਰ ਸਾਹਿਬ ਗੱਡੀ 'ਚ ਮੌਕੇ ਪਰ ਤੁਹਾਨੂੰ ਪਤਾ ਖੇਤਾਂ 'ਚ ਗੱਡੀ ਆਉਂਦੀ ਨਹੀਂ, ਕਿਸੇ ਭਰਾ ਦੀ ਗੱਡੀ ਲੈ ਕੇ ਆਏ, ਫਿਰ ਉਹਦੇ ਗੱਡੀ 'ਚ ਪਟਿਆਲੇ ਲੈ ਕੇ ਗਏ।
ਹੂੰ
ਜਦੋਂ ਉਹ ਕਹਿੰਦੇ ਵੀ ਦਵਾਈ ਚੜ੍ਹ ਗਈ ਇਹਨੂੰ, ਬੇਹੋਸ਼ ਹੋ ਗਿਆ ਸੀ।
ਹੂੰ ਹੂੰ
ਜਦ ਹਸਪਤਾਲ ਜਾਣ ਚ ਕਹਿੰਦੇ ਵੀ ਇੱਕ ਦਿਨ, ਦੋ ਦਿਨ, ਚਾਰ ਦਿਨ ਦੇਖਿਆ ਸਾਨੇ, ਰਾਤ ਨੂੰ ਬਾਰਾਂ ਵਜੇ ਦਾ ਖਤਮ ਹੋਇਆ, ਸਾਨੂੰ ਫਿਰ ਵੀ ਨਹੀਂ ਦੇਖਣ ਦੇ। ਹਾਰ ਕੇ ਅਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ ਨੂੰ ਲੈ ਕੇ ਗਏ, ਉਹਨਾਂ ਨੂੰ ਅੰਦਰ ਵਾੜਿਆ, ਫਿਰ ਤਾਂ ਅੰਦਰ ਜਾ ਕੇ ਦੇਖਿਆ ਸਾਡਾ ਬੰਦਾ ਖਤਮ ਜੀ। ਇਹ ਮਰੇ ਹੋਏ ਦੇ ਪੈਸੇ ਬਣਾਉਣ ਜਾਣਦੇ ਹਸਪਤਾਲਾਂ ਵਾਲੇ।
ਹੂੰ
ਸਾਡਾ ਕੋਈ ਆਯੁਸ਼ਮਾਨ ਕਾਰਡ ਨਹੀਂ ਚੱਲਿਆ। ਇਹ ਸਰਕਾਰਾਂ ਕਹਿੰਦੀਆਂ ਵੀ ਤੁਹਾਨੂੰ ਆਯੁਸ਼ਮਾਨ ਕਾਰਡ ਦੇ ਦਿੰਦੇ ਹਾਂ ਬਣਵਾ ਕੇ, ਆਯੁਸ਼ਮਾਨ ਕਾਰਡ ਵੀ ਬਣਿਆ ਸੀ, ਸਾਡਾ ਕੋਈ ਆਯੁਸ਼ਮਾਨ ਨਹੀਂ ਕਾਰਡ ਚੱਲਿਆ। ਦੋ ਲੱਖ ਰੁਪਈਆ ਲੱਗਿਆ ਸਾਡਾ ਸਾਡਾ ਜੀ। ਇਹ ਫੇਰ ਵੀ ਨਹੀਂ ਬਚਿਆ ਜੀ।
ਬਚਿਆ ਫਿਰ ਵੀ ਨਹੀਂ ਜੂਗਾ। ਹੂੰ ਕਿਹੜੀ ਕਿਹੜੀ ਫਸਲ ਬੀਜੀ ਹੋਈ ਸੀ ਤੇ ਸਪਰੇ?
ਛੇ ਸਾਲ ਦੀ ਝੋਨੇ ਤੇ ਸਪਰੇਅ ਕਰਦਾ ਵੀਰ ਜੀ, ਝੋਨੇ ਨੂੰ ਪੰਜ ਸੱਤ ਦਿਨਾਂ ਨੂੰ ਇਹਦਾ ਵੱਢਣ ਵਾਲਾ ਝੋਨਾ ਵੀ ਆ ਜੀ। ਛੇ ਕਿੱਲੇ ਪੈਲੀ ਦੇ ਠੇਕੇ ਤੇ ਲਈ ਦੀ, ਤਿੰਨ ਚਾਰ ਕਿੱਲੇ ਘਰ ਦੇ ਨੇ ਜੀ।
ਹਾਂ, ਅੱਛਾ।
ਹੁਣ ਸਪਰੇਅ ਕਰਨ ਦਾ ਲੇਬਰ ਤਾਂ ਮਿਲਦੀ ਨਹੀਂ ਜੀ, ਹੁਣ ਜ਼ਿਮੀਂਦਾਰਾਂ ਨੂੰ ਆਪ ਸਪਰੇਅ ਕਰਨੀ ਪੈ ਰਹੀ ਸੀ, ਬਿਮਾਰੀ ਪੈ ਗਈ ਸੀ।
ਹੂੰ ਡੀਸੀ ਤੱਕ ਗਏ, ਕੋਈ ਮੁਆਵਜ਼ੇ ਦੀ ਗੱਲ ਉੱਠੀ?
ਪੋਸਟਮਾਰਟਮ ਕਰਾਇਆ, ਬਾਕੀ ਪ੍ਰਧਾਨ ਕਹਿੰਦੇ ਸੀ, ਪ੍ਰਧਾਨ ਸਾਹਿਬ ਬੀਕੇ ਜੀ ਗੁਰਾਹਾਂ ਦਾ ਜੀ, ਸਾਡੇ ਪਾ ਅਸੀਂ ਮੈਂ ਇਕਾਈ ਆਗੂ ਵੀ ਆ ਜੀ, ਕਹਿੰਦੇ ਵੀ ਇਹਨਾਂ ਦੇ ਫੋਟੋਆਂ ਲੈ ਕੇ ਵੀ ਫਾਰਮ ਭਰਾ ਦਿਓ, ਵੀ ਜੇ ਸਰਕਾਰੀ ਸਹਾਇਤਾ ਹੋਈ ਵੀ ਆਪਣਾ ਜਥੇਬੰਦੀ ਤੌਰ ਤੇ ਇਹਨਾਂ ਨੂੰ ਜੋ ਮਿਲਦਾ, ਜੋ ਕਰਜ਼ਾ ਕੁਰਜ਼ਾ ਹੋਇਆ ਵੀ ਮਾਫ ਕਰਵਾ ਦਿਆਂਗੇ ਇਹਨਾਂ ਜਿਹੜਾ।
ਹੂੰ ਤੇ ਇਹਦੇ ਕੋਈ ਹੋਰ ਭੈਣ ਭਰਾ ਗੁਰਵਿੰਦਰ ਦੇ ਪਰਿਵਾਰ ਚ ਕੌਣ ਆ, ਮਾਂ ਪਿਓ?
ਇਹ ਭਰਾ ਤਾਂ ਤਿੰਨ ਆ ਜੀ, ਇਹ ਅਲੱਗ ਰਹਿੰਦਾ ਸੀ ਸਭ ਤੋਂ ਛੋਟਾ ਜੀ। ਇਹਦੇ ਦੋ ਭਰਾ ਵੱਡੇ ਨੇ ਜੀ, ਇੱਕ ਸੀਟਰ ਆ ਇਹਨਾਂ ਦੀ, ਫਾਦਰ ਸਾਹਿਬ ਹੈਗੇ ਆ ਜੀ, ਉਹ ਮਾਂ ਵੀ ਹੈਗੀ ਆ ਜੀ, ਉਹ ਬਜ਼ੁਰਗ ਨੇ ਜੀ।
ਅੱਛਾ। ਅੱਛਾ, ਮਾਂ? ਅੱਛਾ।
ਹਾਂਜੀ, ਛੇ ਸਾਲ ਦੀ ਬੇਟੀ ਹੈ ਜੀ ਇਹਦੀ, ਅੱਠ ਸਾਲਾਂ ਦਾ ਬੇਟਾ ਜੀ।
ਹਾਂ, ਅੱਛਾ।
ਹਾਂਜੀ ਹਾਂ, ਕੋਈ ਕਾਰੋਬਾਰ 'ਚ ਹੋਰ ਕੰਮ ਨਹੀਂ ਹੈਗਾ ਜੀ ਵੀ ਕੰਮ ਕਰ ਲਈਏ ਜੀ, ਹੋਰ ਛੋਟੇ ਛੋਟੇ ਬੱਚੇ ਆ ਜੀ,
ਘਰ ਵਾਲੀ ਵੀ ਘਰੇਲੂ ਹੈ, ਕੋਈ ਨੌਕਰੀ ਸ਼ੁਦਾ ਤਾਂ ਨਹੀਂ?
ਕੋਈ ਕੁਛ ਨਹੀਂ ਹੈਗਾ ਵੀਰ ਜੀ। ਹਾਂਜੀ ਹਾਂ, ਹਾਂਜੀ ਹਾਂ, ਸਭ ਤੋਂ ਛੋਟੀਆਂ ਛੇ ਭੈਣਾਂ ਸੀ ਇਹ।
ਅੱਛਾ, ਸਾਲੀ ਸਾਲੀ ਜਿਹੜੀ ਤੁਹਾਡੀ ਹੈਗੀ ਮਤਲਬ। ਹੂੰ ਕੀ ਬੇਨਤੀ ਕੀ ਕਰਦੇ ਹੋ ਸਰਕਾਰ ਨੂੰ?
ਅਸੀਂ ਤਾਂ ਸਰਕਾਰਾਂ ਨੂੰ ਐਂ ਕਹਿੰਦਾ ਵੀ ਇਹਨਾਂ ਦਾ ਹਿੱਲਾ ਕਰਿਆ ਜਾਵੇ, ਜਿਹੜਾ ਕਰਜ਼ਾ ਕੁਰਜ਼ਾ ਉਹ ਮਾਫ ਕੀਤਾ ਜਾਵੇ, ਵੀ ਜਿਹੜੇ ਸਾਡੀ ਪੈ ਹਾਂਜੀ ਕਰਜ਼ਾ ਵੀ ਹੈਗਾ ਤਾਂ ਵੀਰ ਜੀ ਮਾੜਾ ਹੋਣਾ ਜੀ, ਮਾੜਾ ਮੋਟਾ ਹੋਵੇਗਾ ਜੀ।
ਹੂੰ ਕਰਜ਼ਾ ਵੀ ਸੀਗਾ ਸਿਰ ਤੇ? ਕਿੰਨਾ ਕੁ?
ਮਸ਼ੀਨ ਲਈ ਸੀ ਇਹਨੇ ਬਾਈ ਲੱਖ ਰੁਪਏ ਦੀ, ਕਪੈਨ ਲਈ ਸੀ ਝੋਨਾ ਵੱਢਣ ਵਾਸਤੇ ਜੀ ਪਿੱਛੇ ਜੀ, ਕਹਿ ਤਾਂ ਉਹਦੀ ਟੈਨਸ਼ਨ ਹੋਈ ਹੈ ਜੀ, ਸੌ ਟੈਨਸ਼ਨ ਆਉਂਦੀ ਹੈ ਜੀ ਜ਼ਿਮੀਂਦਾਰ ਨੂੰ, ਤੁਹਾਨੂੰ ਪਤਾ ਹੈ ਜੀ।
ਕਿਸ ਚੀਜ਼ ਦੀ? ਅੱਛਾ ਅੱਛਾ। ਹੂੰ
ਵੀ ਜੇ ਅਸੀਂ ਤਾਂ ਸਰਕਾਰ ਨੂੰ ਇਹ ਕਰਦਾ ਵੀ ਕੋਈ ਨਾ ਕੋਈ ਨੌਕਰੀ ਦਾ ਹਿੱਲਾ, ਜੇ ਬੱਚਿਆਂ ਦਾ ਬੱਚਿਆਂ ਦਾ ਹਿੱਲਾ ਹੋ ਜਾਏਗਾ ਜੀ, ਛੋਟੇ ਛੋਟੇ ਬੱਚੇ ਆ, ਕੋਈ ਹੋਰ ਹੈ ਨਹੀਂ ਸਿਰ ਤੇ।
ਹੂੰ
ਮਾਂ ਬਾਪ ਕਿੰਨਾ ਚਿਰ ਰਹੂਗਾ ਜੀ, ਮਾਂ ਬਾਪਾਂ ਨੂੰ ਤਾਂ ਇਹੀ ਦੁੱਖ ਲੈ ਕੇ ਬੈਠ ਜਾਂਦੇ ਆ।
ਹੂੰ ਆ ਵੀ ਅਸੀਂ ਬਜ਼ੁਰਗਾਂ ਤੇ ਸਾਡੇ ਜੰਮੇ ਹੋਏ ਪਹਿਲਾਂ ਬਾਅਦ ਬਾਅਦ ਚੱਲ ਪਹਿਲਾਂ ਚਲੇ ਗਏ।
ਹਾਂਜੀ ਹਾਂ, ਕਿੱਥੇ ਤਾਂ ਉਹਨਾਂ ਨੇ ਮੋਢਿਆਂ ਦੇ ਅਰਥੀ ਚੁੱਕਣੀ ਸੀ, ਕਿੱਥੇ ਹੁਣ ਬਾਪ ਅਰਥੀ ਚੁੱਕ ਕੇ ਲੈ ਕੇ ਗਿਆ ਜੀ ਮੋਢਿਆਂ ਤੇ।
ਹੂੰ ਹੂੰ ਭੋਗ ਕਦੋਂ ਪਿਆ ਫਿਰ ਇਹਦਾ?
ਭੋਗ ਪਿਆ ਜੀ ਇੱਕ ਤਰੀਕ ਨੂੰ, ਜਿੱਦਣ ਇੱਥੇ ਮੋਰਚਾ ਸੀ ਉਦਣ ਆਉਣਾ ਸੀ, ਸਾਡੇ ਤੇ ਆ ਨਹੀਂ ਪਿਆ ਉਦਣ, ਅਸੀਂ ਕੱਲ੍ਹ ਆਏ ਆ ਜੀ ਫਿਰ।
ਅੱਛਾ ਅੱਛਾ, ਪਹਿਲੀ ਤਰੀਕ ਨੂੰ ਭੋਗ ਪਿਆ।
ਹਾਂਜੀ।
ਸੋ ਗੁਰਵਿੰਦਰ ਸਿੰਘ ਦੀ ਕਹਾਣੀ ਉਹਨਾਂ ਦੇ ਸਾਂਢੂ ਉਹਨਾਂ ਨੇ ਸੁਣਾਈ ਹੈ। ਸਾਂਢੂ ਸਾਹਿਬ ਨੇ, ਅੱਠ ਸਾਲ ਦਾ ਪੁੱਤਰ ਹੈ, ਛੇ ਸਾਲ ਦੀ ਧੀ ਹੈ, ਕਰਜ਼ਾ ਵੀ ਸੀਗਾ ਸਿਰ ਤੇ, ਖੇਤਾਂ 'ਚ ਸਪਰੇਅ ਕਰਨ ਨੂੰ ਗਏ ਸੀਗੇ, ਦਵਾਈ ਖੁਦ ਨੂੰ ਚੜ੍ਹ ਗਈ ਤੇ ਆਪਣੀ ਜਾਨ ਚਲੀ ਗਈ। ਸੋ ਆਸ ਹੈ ਮਾਨ ਸਰਕਾਰ ਜਦੋਂ ਇਹ ਵੀਡੀਓ ਦੇਖੇ ਤਾਂ ਜ਼ਰੂਰ ਇਸ ਪਰਿਵਾਰ ਦੇ ਜੋ ਹਾਲਾਤ ਬਣ ਗਏ ਨੇ, ਕੋਈ ਬਣਦੀ ਮਦਦ ਕਰਨੀ ਚਾਹੀਦੀ ਹੈ। ਮਦਦ ਆਉਂਦੀ ਹੈ ਕਿ ਨਹੀਂ, ਇੰਤਜ਼ਾਰ ਹੈ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।